ਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਇਹ ਮਿੱਤਰੋ, ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀ, ਨਾਲੇ ਤਾਂ ਰੰਗ ਦਿਖਾਵਾਂਗੇ ਤੇ ਨਾਲੇ ਬੱਚੇ ਕੱਲ੍ਹ ਨੂੰ ਬਿਠਾਵਾਂਗੇ। ਤੇ ਆਹ ਆ ਲਓ ਫਿਰ ਕਰੋ ਚੈੱਕ। ਉਧਰ ਪਾਤੇ ਚਾਰ ਛੋਟੇ ਬੱਚੇ ਜਿਹੜੇ ਨਹੀਂ ਉੱਡ ਸਕਦੇ ਹਨਾ। ਇੱਧਰ ਛਤਰੀ ਤੇ ਇੱਕ ਕਬੂਤਰੀ ਬੰਨੀ ਆ, ਇੱਧਰ ਬੱਚੇ ਜਿਹੜੇ ਉੱਡ ਸਕਦੇ ਇਹਨਾਂ ਦੇ ਵਿੱਚੋਂ ਛੋਟਿਆਂ ਚੋਂ ਉਹ ਹੈ ਤੇ ਚੜ੍ਹ ਕੇ ਬੈਠੇ, ਡਾਰ ਆਪਣੀ ਹੋ ਜਾਂਦੀ ਸਾਰੀ। ਠੀਕ ਹੈ ਜੀ, ਉਹ ਫਿਰਦੇ ਆ ਦੇਖੋ। ਠੀਕ ਹੈ ਬਾਈ। ਤੇ ਆਹ ਹੁਣ ਤੁਹਾਨੂੰ ਮੈਂ ਦਿਖਾਉਣਾ ਤਾਂ ਚੱਲ ਕੇ ਕਿਹੜੇ ਕਿਹੜੇ ਆ। ਖੁੱਡੇ ਤੇ ਚੜ੍ਹਦਾ ਇੱਕ ਮਿੰਟ। ਲਓ ਵੀ ਬਾਈ, ਉਹ ਵੀ ਕਾਲਾ ਉਧਰ ਉੱਠ ਗਿਆ। ਆਹ ਦੇ ਆਹ ਦੇ ਆਹ ਵੇ ਦੇਖੋ ਰੰਗ ਪਤਾ ਕੀ ਕੀ ਲਾਏ ਬਾਈ ਸਾਰਿਆਂ ਦੇ। ਆਹ ਜਿਹੜਾ ਆਹ ਚੀਨਾ ਤੁਸੀਂ ਦੇਖ ਰਹੇ ਹੋ, ਇਹ ਆਹ ਵਾਲਾ, ਆਹ ਦੇ ਆਹ ਦੇ ਆਹ ਦੇ ਆਹ ਦੇ ਕਾਂਤ ਵਾਲਾ ਵੀ ਉੱਡਦਾ ਆ। ਇੱਧਰਲੀ ਛਤਰੀ ਤੇ ਆ ਕੇ ਬਹਿ ਗਿਆ। ਲੈ ਬਈ ਆਪਦੇ ਆਪ ਆਪਾਂ ਡਾਉਣੇ ਨਹੀਂ, ਜਿੱਦਣ ਉੱਡਣਾ ਹੋਇਆ ਇੱਕ ਗੇੜੇ ਪਾ ਕੇ ਬੈਠਾ ਹੁਣੀ ਤੁਹਾਡੇ ਸਾਹਮਣੇ। ਇਹਦੇ ਆਪਾਂ ਮਾਰੀ ਆ ਝਾਲਰ ਐ ਲੰਮੀ ਜੀ ਕਰਕੇ, ਉਹਦਾ ਕੀਤਾ ਢਿੱਡ, ਤੇ ਇਹਦੇ ਕੀਤੇ ਆਪਾਂ ਟੂਸਾ ਤੇ ਡੰਡਾ ਆਹ ਵਾਲੇ ਦੇ, ਠੀਕ ਆ। ਉਹਦੀ ਕੀਤੀ ਆ ਬੈਠ, ਜਿਹੜਾ ਹੋ ਬੈਠਾ ਆਹ ਵਾਲਾ ਮੂਹਰੇ, ਤੇ ਉਹ ਮਗਰਲੇ ਦਾ ਕੀਤਾ ਆਪਾਂ ਫੱਟੀ ਜੀ ਝਾਲਰ ਇੱਕ ਪਾਸੇ ਦੀ, ਤੇ ਇੱਧਰਲੇ ਦੇ ਲਾਇਆ ਵਿਆ ਉਹਦੇ ਪਤਾ ਨਹੀਂ ਕੀ ਲਾਇਆ ਯਾਰ, ਉਹਦਾ ਵੀ ਢਿੱਡ ਕੀਤਾ ਕਲੇ ਦਾ, ਉਹ ਬੈਠਾ ਉਧਰ ਉਹਦੇ, ਤੇ ਉਹ ਤੇ ਨੇ ਉਹਦੇ ਨਾਲ ਇੱਕ ਸ਼ਾਖ, ਦੋ ਬੈਠੇ ਚਿੱਟੇ ਜੇ, ਇਹ ਤੇ ਤਾਂ ਕੋਈ ਨਹੀਂਗਾ ਹੁਣ। ਬਾਕੀ ਬਈ ਇਹ ਉੱਡਦੇ ਆ, ਇਹ ਜਾਂਦੇ ਆ ਇੱਕ ਛਤਰੀ ਦੂਜੀ ਛਤਰੀ ਤੇ। ਆ ਦੇਖੋ ਇੱਧਰ, ਆਪਾਂ ਆਪਦੇ ਆਪ ਨਹੀਂ ਡਾਉਣੇ, ਉਹ ਮੈਂ ਤੁਹਾਨੂੰ ਦਿਖਾਉਣਾ ਮਾੜਾ ਜਿਹਾ। ਦੇਖੋ ਇੱਧਰ, ਪਹਿਲੇ ਦਿਨ ਬਿਠਾਏ ਅੱਜ ਨਾਲੇ। ਠੀਕ ਹੈ ਬਈ, ਉਹ ਉੱਤੇ ਬੈਠੇ ਆ ਤਿੰਨ ਬੱਚੇ, ਤਿੰਨ ਇੱਥੇ ਬੈਠੇ ਆ। ਇਹੀ ਆਪਾਂ ਨੌ ਦਸ ਬਾਹਰ ਕੱਢੇ ਆ, ਦੋ ਵੱਡੇ ਆ, ਬਸ ਇਹਨਾਂ ਦੀ ਨਿਗਾਹ ਰੱਖਣੀ ਪੈਣੀ ਆ। ਇੱਕ ਤਾਂ ਸ਼ਾਇਦ ਉਹ ਉੱਤੇ ਬੈਠਾ ਹੈ। ਹਾਂ, ਆਹ ਦੇ ਆਹ ਦੇ ਆਹ ਦੇ ਕਾਲਾ ਵੀ ਉੱਡਦਾ, ਉਹ ਉੱਠ ਗਿਆ ਨਾ। ਲੈ ਲੱਗੇ ਵੀ ਬਈ ਐਂ ਤਾਂ ਛਤਰੀਆਂ ਦੇ, ਪਰ ਕੱਲ ਪਹਿਲੇ ਦਿਨ ਹੀ ਬਿਠਾਏ ਆਪਾਂ ਛਤਰੀ ਦੇ, ਐਵੇਂ ਤੁਹਾਨੂੰ ਮੈਂ ਝੂਠ ਮਾਰਾਂ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਅੱਜ ਫੇਰ ਬਹਿੰਦੇ ਨਾ ਆਪੇ। ਆਹ ਛਤਰੀ ਥੋੜ੍ਹੀ ਉੱਚੀ ਕਰ ਦਿੰਨੇ ਆਪਾਂ, ਠੀਕ ਆ, ਨਾ ਤਾਂ ਬਿੱਲੀ ਦਾ ਖਤਰਾ ਰਹੂਗਾ ਫਿਰ, ਨਾ ਹੀ ਕਿਸੇ ਹੋਰ ਚੀਜ਼ ਦਾ। ਹੋਵੇ ਬਾਈ, ਆਹ ਚਾਰ ਪੰਜ ਬਹਿ ਗਏ ਜਾਲ ਤੇ, ਚਾਰ ਕ ਜਾਲ ਅੰਦਰ ਆ ਜਾਲ ਦੇ, ਤੇ ਚਾਰ ਬਹਿ ਗਏ ਉੱਧਰ, ਇਹ ਪੰਜ ਆ ਉਹ ਚਾਰ, ਠੀਕ ਆ। ਉਹਦੇ ਨਾਲ ਲਾਲ ਸਰੀ ਬੰਨੀ ਵੀ ਆ। ਇਹਦੇ ਆਹ ਛਤਰੀ ਦਾ ਕੋਈ ਨਹੀਂਗਾ, ਇਹ ਤੇ ਵੀ ਕੋਈ ਨਹੀਂਗਾ। ਉਹਦੇ ਕੁੱਤਿਆਂ ਦੀ ਫਾਈਟ ਦੇਖੋ ਬਈ ਇੱਧਰ, ਲੜ ਪੋ ਲੜ ਪੋ ਲੜ ਪੋ ਲੜ ਪੋ, ਇਹ ਟਲ ਗਈ ਲੜਾਈ ਲੱਗਦਾ। ਉਹ ਤੀਜਾ ਵੀ ਆ ਗਿਆ ਇੱਕ, ਟੈਂ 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 ਟੈਂ, ਉਹਦੇ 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 ਇਹ। ਲੋ ਬਈ, ਕੋਠੇ ਦੇ ਘਾਹ ਦੇਖੋ ਕਿੰਨਾ ਹੋਇਆ ਪਿਆ, ਪੱਟ ਦੇ ਥੋੜਾ ਥੋੜਾ ਕਰਕੇ। ਸਾਰੀ ਸਫਾਈ ਜ਼ਰੂਰੀ ਹੈ ਇੱਥੇ ਬਈ, ਹੋਰ ਵੀ ਕੋਈ ਜਾਨਵਰ ਬਣ ਸਕਦਾ, ਬਹਿ ਸਕਦਾ ਵਿੱਚ ਵੜ ਕੇ। ਚੱਕੋ ਆਹ ਦੇਖੋ ਟਾਈਲਾਂ ਦੇ ਵਿੱਚ ਕਿੱਧਰ ਵੜ ਵੜ ਕੇ ਬਣ ਗਿਆ, ਟਾਈਲਾਂ ਤਾਂ ਦੀਂਦੀਆਂ ਹੀ ਨਹੀਂ। ਆ ਜਾ ਵੀ, ਆ ਜਾ ਵੀ, ਚੱਕੋ ਵੀ। ਆਹ ਸੁੱਕ ਹੀ ਗਿਆ ਅੰਦਰੋਂ ਅੰਦਰ ਹੀ। ਉਹ ਵੀ ਇੱਥੇ ਰੱਖ ਦਿੰਦੇ ਹੈ। ਆਹ ਨਹੀਂ ਨਹੀਂ, ਇੱਟਾਂ ਬਾਹਲੀਆਂ ਨਾ ਛੇੜੀ, ਹੁਣ ਤਾਂ ਬੇਸ ਇਹਦਾ ਵਧੀਆ ਬਣਿਆ। ਆਹ ਦੇਖੋ ਇਧਰ ਮਿੱਟੀ, ਜੜਾਂ ਜੜਾਂ ਦੇਖੋ ਇਧਰ ਕੀ ਸਿਸਟਮ। ਚੱਕੋ ਜੀ, ਲਓ ਬਈ ਕਰਤੀ ਸਫਾਈ ਤਾਂ ਇੰਨੀ ਕੁ। ਪਰ ਵੀ ਆ ਆ ਗਈ ਬਾਈ, ਪਰ ਹਜੇ ਨਹੀਂ ਬਹਿਣ ਦਿੰਦੇ ਇਹਨਾਂ ਨੂੰ, ਵੈਸੇ ਬਹਿੰਦੇ ਵੀ ਨਹੀਂ ਆਪਦੇ ਆਪ ਹਜੇ। ਦੇਖੋ ਆਹ ਦੇਖਾਂਗੇ ਬਈ ਕਿੰਨੇ ਦਿਨਾਂ ਤੋਂ ਉੱਡਣ ਲੱਗਦੇ ਆ। ਤੇ ਤੁਸੀਂ ਦੱਸਿਓ, ਬੱਚੇ ਬਹੁਤ ਵੱਡੇ ਵੱਡੇ ਆ। ਜਿਵੇਂ ਆਹ ਛਤਰੀ ਦੇਖ ਲਓ ਕਿੰਨੀ ਨੀਵੀਂ ਆ, ਤੇ ਇੱਥੋਂ ਨਾ ਆਪਦੇ ਆਪ ਉਹ ਉੱਥੇ ਚੱਲ ਗਏ, ਨਾਲੇ ਇੱਧਰਲੀ ਤੇ ਚੱਲ ਗਏ। ਠੀਕ ਹੈ, ਤੁਸੀਂ ਦੱਸਿਓ। ਆਪਾਂ ਛਤਰੀ ਨਾ ਇੱਥੇ ਵੀ ਹੁਣ ਜਾਲ ਲਾ ਕੇ ਛਤਰੀ ਕੋਈ ਲਾਉਣ ਲੱਗ ਜਾਣੀ। ਚੌਥੀ ਛਤਰੀ ਆਪਾਂ ਸੰਜੂ ਕੋਲ ਲੈ ਆਂਦੀ ਸੀ, ਕੱਪੜਾ ਲਾਵਾਂਗੇ ਬਸ ਉਹ ਤੇ ਹੁਣ ਆਪਾਂ ਜਲਦੀ ਤੋਂ ਜਲਦੀ। ਕੱਪੜਾ ਪਿਆ ਵਾ ਬਣਿਆ ਮੈਂ ਚਾਰ ਹੀ ਬਣਾ ਕੇ ਲਿਆਇਆ ਉਦੋਂ ਮੈਂ, ਤੇ ਉਹ ਤੇ ਮਿੰਟੋ ਮਿੰਟ ਲਾ ਦਿੰਨੇ ਆ ਇੱਕ ਅੱਧੇ ਦਿਨ ਚ। ਤੇ ਇੱਥੇ ਵੀ ਛਤਰੀ ਲਾਇਆ ਕਰਾਂਗੇ, ਇਹਨਾਂ ਨੂੰ ਜਾਲ ਦਾ ਭੁੱਸ ਜਮਾ ਚੱਕ ਦੇਣਾ। ਜਿਵੇਂ ਹੁਣ ਜਾਲ ਤੇ ਬੈਠੇ ਨੇ, ਛਤਰੀ ਤੇ ਬਹਿਣ ਸਕਦੀ। ਓਕੇ ਜੀ, ਨਾਲੇ ਕੋਈ ਬੱਚਾ ਹਿਲਦਾ ਭੱਜਦਾ ਨੀਗਾ। ਕੀ ਕਹਿੰਦੀ ਡਰ ਫਿਰਦੇ ਰਹਿਣ ਦੋ ਯਾਰ। ਇਹ ਨਾ ਘਾਹ ਆਪਾਂ ਪਾ ਦਿੰਦੇ ਆ ਮੁਰਗੀਆਂ ਨੂੰ, ਦੇਖੋ ਇਧਰ ਖਾਂਦੀਆਂ ਸ਼ੌਂਕ ਨਾਲ। ਹਾ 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 ਹਾ, ਉਹ ਆ ਗਈ। ਖਾਓ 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 ਖਾਓ। ਦੇਖੋ ਬਈ ਖਾਂਦੀਆਂ ਨਾ। ਇੱਧਰ ਵੀ ਆ, ਚੱਕੋ ਬਈ, ਇਹ ਖਾਈ ਜਾਣਗੀਆਂ। ਬਾਕੀ ਜਿਹੜਾ ਸੁੱਕ ਸੱਕ ਜਾਊਗਾ ਨਾ ਸ਼ਾਮੀ, ਉਹ ਆਪਾਂ ਸੱਟ ਆਵਾਂਗੇ ਕਚਰੇ 'ਚ ਸਾਰਾ। ਕੀ ਬਈ ਖੁੱਡਿਆਂ ਦੀ ਵੀ ਅਪਡੇਟ ਤੁਹਾਨੂੰ ਦੇ ਦੇਗੇ। ਸੁੱਕੇ ਨਹੀਂ ਹਜੇ ਯਾਰ, ਤਾਂ ਕਰਕੇ ਨਹੀਂ ਆਪਾਂ kabootar ਛੱਡਦੇ ਬਈ, ਗਿੱਲੇ ਹੀ ਆ ਹਜੇ। ਆਹ ਦੇਖ ਲਓ ਉਧਰ ਮਿੱਟੀ ਹਜੇ ਸਲਾਬੀ ਆ, ਤੇ ਜਦੋਂ ਇਹ ਸੁੱਕ ਗਏ ਫੇਰ kabootar ਛੱਡਾਂਗੇ ਆਪਾਂ। ਇੱਧਰਲਾ ਵੀ ਦੇਖ ਲਓ ਲੈ, ਐ ਆ ਸਾਰਾ ਗਿੱਲਾ ਹੀ ਆ ਮਾਹੌਲ। ਤੇ ਬਾਈ ਆਪਾਂ ਤਾਂ ਨਹੀਂ ਛੱਡਦੇ ਕਿਉਂਕਿ ਗੁੰਮਸ ਬਣ ਜਾਂਦੀ ਹੈ ਨਾ, ਜੇ ਤੁਹਾਡੇ ਵੀ ਖੁੱਡੇ ਗਿੱਲੇ ਤੇ kabootar ਬਈ ਲਓ ਚੱਕ। ਆਹ ਦੇਖੋ ਕੰਧਾਂ ਸਲਾਬੀਆਂ, ਆਹ ਵਾਲੀ, ਉਹ ਵਾਲੀ, ਆਹ ਵਾਲੀ, ਸਾਰੀਆਂ। ਤੇ ਆਹ ਥੱਲੇ ਦੇਖ ਲਓ ਲੈ, ਤਾਂ ਕਰਕੇ ਨਹੀਂ ਆਪਾਂ ਛੱਡਦੇ। ਜਿੱਦਣ ਬਈ ਸੁੱਕ ਗਏ ਚੰਗੀ ਤਰ੍ਹਾਂ, ਫਰਸ਼ ਸੁੱਕ ਗਈ ਹਨਾ, ਕੰਧਾਂ ਸੁੱਕਣ ਲੱਗ ਗਈਆਂ, ਗੁੰਮਸ ਜੀ ਬਣਨੋਂ ਹਟ ਗਈ, ਤੇ ਵਾਇਰਸ ਦਾ ਖਤਰਾ ਨਹੀਂ ਰਹਿੰਦਾ ਫਿਰ। ਠੀਕ ਹੈ, ਤਾਂ ਕਰਕੇ ਨਹੀਂ ਆਪਾਂ ਛੱਡਦੇ।
ਤੇ ਇਹਨਾਂ ਨੂੰ ਬੈਠੇ ਰਹਿਣ ਦਿੰਦੇ, ਇਹਨਾਂ ਨੂੰ ਤਾੜ ਦਾਂਗੇ ਜਦੋਂ ਡਾਰ ਆ ਗਈ, ਠੀਕ ਹੈ, ਸਾਰਿਆਂ ਨੂੰ ਤਾੜ ਦਾਂਗੇ। ਬਸ ਬਾਹਲਾ ਟਾਈਮ ਨਹੀਂ ਹੁਣ ਬਿਠਾਇਆ ਕਰਨੇ ਆਪਾਂ, ਜਦੋਂ ਉਹ ਉੱਡ ਕੇ ਆ ਜਾ ਕਰਨਗੇ ਨਾਲ ਹੀ ਤਾੜ ਦਿਆ ਕਰਨੇ, ਇਹਨਾਂ ਨੂੰ ਵੀ ਓਨਾ ਟਾਈਮ ਹੀ ਬਿਠਾਇਆ ਕਰਨਾ। ਓਕੇ ਬਾਈ, ਨਾਲੇ ਇਹ ਆਪਦੇ ਆਪ ਉੱਡਣ ਲੱਗ ਜਾਣਗੇ। ਦੱਸਿਓ ਤੁਸੀਂ ਕਿੰਨੇ ਦਿਨਾਂ ਦੇ ਉੱਡਣ ਲੱਗ ਜਾਣਗੇ ਇਹ, ਤੇ ਕਿ ਆਪਾਂ ਆਪਦੇ ਆਪ ਛੇੜੀਏ ਹਜੇ ਦੋ ਤਿੰਨ ਦਿਨਾਂ ਤੱਕ, ਹਜੇ ਨਹੀਂ ਛੇੜਦੇ ਵੈਸੇ, ਚਾਰ ਪੰਜ ਦਿਨਾਂ ਨੂੰ ਬੈਠੇ ਰਹਿਣ ਦਿੰਦੇ, ਛਤਰੀ ਦਾ ਪਤਾ ਲੱਗ ਜੂਗਾ। ਵੈਸੇ ਯਾਰ ਮੈਨੂੰ ਛੇੜਨ ਦੀ ਲੋੜ ਨਹੀਂ ਬਾਈ, ਇੱਕ ਅੱਧਾ ਉਹ ਆਪ ਹੀ ਉੱਡ ਕੇ ਆਇਆ, ਉਹ ਨਹੀਂ ਨੁੱਕਰ ਤੇ ਸ਼ਾਹ ਖਾਇਆ ਬੈਠ ਚਿੱਟਾ ਜਿਹਾ, ਉਹ ਆਪੇ ਅੱਗੇ ਆਪੇ ਉੱਡ ਕੇ ਆਇਆ। ਬਾਕੀ ਠੀਕ ਹੈ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।